ਮਿੰਟੂ ਜੀ, 2 ਦਿਨ ਪਹਿਲਾਂ ਇੱਕ ਖਿਡਾਰੀ ਹੈ ਜਿਹੜਾ ਡੀਐਸਪੀ ਬਣਿਆ ਸੀ ਤੇ ਹੁਣ ਉਹ ਰੇਪ ਕੇਸ ਦੇ ਵਿੱਚ ਉਹਦਾ ਨਾਮ ਆ ਰਿਹਾ ਜੀ, ਕੀ ਵੇਰਵਾ?
ਜੀ ਬਿਲਕੁਲ, ਇਹ ਹਾਕੀ ਸਟਾਰ ਹੈ ਵਰੁਣ ਕੁਮਾਰ। ਇਹ ਬੇਸਿਕਲੀ ਤਾਂ ਹਿਮਾਚਲ ਦਾ ਹੈ, ਪਰ ਇਹ ਪੰਜਾਬ ਦੇ ਵਿੱਚ ਆ ਕੇ ਵਸ ਗਏ ਸਨ।
ਹੂੰ ਹੂੰ
ਇਹਦਾ ਪਰਿਵਾਰਕ ਪਿਛੋਕੜ ਜੇ ਵੇਖੀਏ ਤੇ ਬਹੁਤ ਗੁਰਬਤ ਦੇ ਵਿੱਚੋਂ ਨਿਕਲਿਆ ਇਹ ਮੁੰਡਾ। ਦਰਅਸਲ ਇਹਦਾ ਫਾਦਰ ਵੀ ਹਰਜੀਤ ਸਿੰਘ ਵਾਂਗੂ, ਹਰਜੀਤਾ ਮੂਵੀ ਜਿਹਦੀ ਆਈ ਸੀਗੀ, ਉੱਦਾਂ ਹੀ ਡਰਾਈਵਰ ਸੀਗੇ।
ਜੀ। ਹੂੰ ਹੂੰ
ਤਾਂ ਤੁਸੀਂ ਸੋਚ ਕੇ ਦੇਖੋ ਕਿ ਹਿਮਾਚਲ ਚੋਂ ਆ ਕੇ ਇੱਥੇ ਵਸਣਾ, ਫਿਰ ਗੁਰਬਤ ਚੋਂ ਨਿਕਲ ਕੇ ਇੱਥੋਂ ਤੱਕ ਚੱਲਣਾ, ਤੇ ਅੱਜ ਡੀਐਸਪੀ ਭਰਤੀ ਹੋਇਆ 2 ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਉਹ ਇਸ ਤਰ੍ਹਾਂ ਬਣਦਾ ਕਿ ਅੱਜ ਇਹਨੂੰ ਫੜਨ ਵਾਸਤੇ ਦੱਸਦੇ ਆ ਕਿ ਪੁਲਿਸ ਵੀ ਪੰਜਾਬ ਦੇ ਵਿੱਚ ਆਈ ਆ, ਹਿਮਾਚਲ ਦੇ ਵਿੱਚ ਵੀ ਰੇਡ ਜਿਹੜੀ ਆ ਉਹ ਹੋਈ ਆ, ਬੰਗਲੁਰੂ ਦੀ ਪੁਲਿਸ ਜਿਹੜੀ ਆ ਉਹ ਭਾਲਦੀ ਫਿਰਦੀ ਆ। ਦਰਅਸਲ ਕੀ ਹੈ ਕਿ ਇੱਕ ਕੁੜੀ ਨੇ ਦੋਸ਼ ਲਾਇਆ ਕਿ ਇੰਸਟਾ ਤੇ ਉਹ ਇਹਦੇ ਸੰਪਰਕ ਦੇ ਵਿੱਚ ਆਈ ਸੀ ਤੇ ਉਸ ਤੋਂ ਬਾਅਦ ਇਹਦੇ ਨਾਲ ਲਗਾਤਾਰ ਉਹ ਰਿਸ਼ਤੇ 'ਚ ਰਹੀ ਆ।
ਹੂੰ ਹੂੰ
ਦੋਸ਼ ਇਹੋ ਆ ਕਿ ਇਹਨੇ ਝਾਂਸਾ ਦੇ ਕੇ, ਮਤਲਬ ਕਿ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਆ, 5 ਸਾਲ ਤੱਕ ਰੇਪ ਕੀਤਾ ਹੈ। ਤਾਂ ਇਹ ਕੁੱਲ ਮਿਲਾ ਕੇ ਮਾਮਲਾ ਹੈ। ਹੁਣ ਇਹਦੇ ਫਾਦਰ ਦਾ ਜਿਹੜਾ ਵਰਜ਼ਨ ਆਇਆ ਵਰੁਣ ਕੁਮਾਰ ਦਾ, ਵਰੁਣ ਕੁਮਾਰ ਉਹ ਖਿਡਾਰੀ ਹੈ, ਵੈਸੇ ਮੈਂ ਦੱਸ ਦੇਵਾਂ ਜਿਨ੍ਹਾਂ ਨੂੰ ਸ਼ਾਇਦ ਨਾਂ ਤੋਂ ਥੋੜ੍ਹੀ ਜਿਹੀ ਅਣਜਾਣਤਾ ਹੋਏਗੀ, ਵਰੁਣ ਕੁਮਾਰ ਉਹ ਖਿਡਾਰੀ ਆ ਜਿਹੜਾ ਜੋ ਓਲੰਪਿਕ 'ਚ ਤਗਮਾ ਆਇਆ ਸੀਗਾ ਉਹਦੇ ਵਿੱਚ ਵੀ ਟੀਮ ਦਾ ਹਿੱਸਾ ਸੀ, ਕਾਮਨਵੈਲਥ ਗੇਮ ਦੇ ਵਿੱਚ ਜੋ ਮੈਡਲ ਆਇਆ ਸੀ ਉਹਦਾ ਵੀ ਹਿੱਸਾ ਸੀ।
ਹੂੰ ਹੂੰ
ਇਸ ਤੋਂ ਇਲਾਵਾ ਏਸ਼ੀਆਈ ਖੇਡਾਂ ਦੇ ਵਿੱਚੋਂ ਜੋ ਤਗਮਾ ਆਇਆ ਉਹਦੇ ਵਿੱਚ ਵੀ ਇਹ ਟੀਮ ਦਾ ਹਿੱਸਾ ਸੀਗਾ।
ਜੀ।
ਮਤਲਬ ਕਿ ਬਹੁਤ ਕਹਿ ਲਓ ਕਿ ਮੇਨ ਖਿਡਾਰੀ ਹੈ ਇੰਡੀਅਨ ਟੀਮ ਦਾ, ਇਹ ਕੋਈ ਛੋਟਾ ਮੋਟਾ ਖਿਡਾਰੀ।
ਹੂੰ ਹੂੰ ਹੂੰ
ਆਪਾਂ ਨਾਵਾਂ ਤੋਂ ਜਾਣੂ ਹੁੰਦੇ ਹਾਂ ਕਿ ਹਰਮਨਪ੍ਰੀਤ ਹੈ ਜੀ, ਹਾਰਦਿਕ ਹੈ, ਆਪਾਂ ਇਸ ਤਰ੍ਹਾਂ ਦੇ ਨਾਵਾਂ ਤੋਂ ਜ਼ਿਆਦਾ ਵਾਕਫ ਆ।
ਜੀ ਜੀ ਜੀ।
ਤਾਂ ਇਹ ਬਹੁਤ ਅਹਿਮ ਕੜੀ ਹੈ ਇਸ ਟੀਮ ਦੀ। ਤਾਂ ਖੈਰ ਗੱਲ ਇਹ ਆ ਕਿ ਨਾਲ ਮਤਲਬ ਕਿ ਉਸ ਕੁੜੀ ਨੇ ਦੋਸ਼ ਲਾਇਆ ਕਿ ਜਦੋਂ ਮੈਂ ਇਹਦੇ ਸੰਪਰਕ 'ਚ ਆਈ ਹਾਂ ਤਾਂ ਉਸ ਵੇਲੇ ਮੈਂ 17 ਸਾਲ ਦੀ ਸੀ, ਮਤਲਬ ਕਿ ਪੋਸਕੋ ਐਕਟ ਵੀ ਲੱਗ ਗਿਆ। ਤੇ ਫਿਰ ਉਸ ਤੋਂ ਬਾਅਦ ਕਿਹਾ ਵਰੁਣ ਰੋਂਦਾ ਹੋਇਆ ਇਮੋਜੀ ਭੇਜਦਾ ਹੁੰਦਾ ਸੀ, ਕਹਿੰਦਾ ਸੀਗਾ ਕਿ ਦੋਸਤ ਬਣ ਕੇ ਰਵਾਂਗੇ, ਪਿਆਰ ਕਰਦਾ, ਫਲਾਂ ਕਰਦਾ, ਮਤਲਬ ਕਿ ਇਸ ਤਰ੍ਹਾਂ।
ਹੂੰ ਹੂੰ
ਤਾਂ ਇਹ ਸਾਰਾ ਕੁਛ ਜਿਹੜਾ ਹੈ ਇਹ ਉਹਨੇ ਦੋਸ਼ ਲਾਇਆ ਕਿ ਫਿਰ ਸਾਡੀ ਦੋਸਤੀ ਹੋਈ, ਕਮਰਾ ਬੰਦ ਕਰਕੇ ਫਿਰ ਉਹਨੇ ਮਤਲਬ ਕਿ ਇੱਕ ਦਿਨ ਇਸ ਤਰ੍ਹਾਂ ਕੀਤਾ, ਫਿਰ ਸ਼ਾਦੀ ਦੇ ਲਈ ਬੋਲਿਆ ਤੇ ਤਸਵੀਰਾਂ ਵਾਇਰਲ ਕਰਨ ਦੀ ਧਮਕੀ ਦਿੱਤੀ। ਇਸ ਤਰ੍ਹਾਂ ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡਾ ਮਾਮਲਾ ਬਣ ਗਿਆ। ਠੀਕ ਉਸੇ ਤਰ੍ਹਾਂ ਹੀ ਘਿਰ ਗਿਆ ਜਿਸ ਤਰ੍ਹਾਂ ਤੁਹਾਨੂੰ ਯਾਦ ਹੋਣਾ ਮੁਹੰਮਦ ਸ਼ਮੀ।
ਜੀ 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 ਜੀ
ਮੁਹੰਮਦ ਸ਼ਮੀ ਤੇ ਦੋਸ਼ ਉਹਦੀ ਬੀਬੀ ਨੇ ਲਾ ਦਿੱਤੇ ਸਨ, ਤੇ ਸਭ ਤੋਂ ਕਹਿ ਲਓ ਕਿ ਤਗੜਾ ਦੋਸ਼ ਇਹ ਸੀ ਕਿ ਮੈਚ ਫਿਕਸਰ ਹੈ।
ਜੀ ਜੀ।
ਤਾਂ ਉਹਦੇ ਵਾਸਤੇ ਤਾਂ ਮਰਨ ਹੋ ਗਿਆ।
ਜੀ
ਦੋ ਵਾਰੀ ਉਹਨੇ ਸੁਸਾਈਡ ਅਟੈਂਪਟ ਕੀਤਾ, ਪਰ ਉਹ ਬੰਦੇ ਦੀ ਕਿਸਮਤ 'ਚ ਕੁਛ ਹੋਰ ਲਿਖਿਆ ਸੀਗਾ, ਉਹ ਬਰੀ ਹੋ ਗਿਆ, ਕਲੀਨ ਚਿੱਟ ਮਿਲ ਗਈ, ਤਾਂ ਵੇਖ ਲਓ ਕਿੱਥੇ ਦਾ ਕਿੱਥੇ ਨਿਕਲਿਆ।
ਜੀ ਜੀ ਬਿਲਕੁਲ।
ਤਾਂ ਹੁਣ ਵਰੁਣ ਇਸ ਸਾਰੇ ਚੱਕਰਵਿਊ ਚੋਂ ਕਿੱਦਾਂ ਨਿਕਲੇਗਾ? ਚੱਕਰਵਿਊ ਇਸ ਕਰਕੇ ਕਹਿ ਰਿਹਾ ਕਿਉਂਕਿ ਕਾਨੂੰਨੀ ਚੱਕਰਵਿਊ 'ਚ ਤਾਂ ਫਸ ਗਿਆ। ਹੁਣ ਕੀ ਇੰਡੀਅਨ ਹਾਕੀ ਜਿਹੜੀ ਫੈਡਰੇਸ਼ਨ ਆ, ਕੀ ਉਹ ਇਹਨੂੰ ਬੈਕ ਕਰੇਗੀ, ਥੋੜ੍ਹਾ ਬਹੁਤਾ ਕੋਈ ਇਨਵੈਸਟੀਗੇਸ਼ਨ ਹੋਏਗੀ ਇਸ ਮਾਮਲੇ ਦੇ ਵਿੱਚ, ਜਾਂ ਸਿੱਧੀ ਗ੍ਰਿਫਤਾਰੀ ਹੁੰਦੀ ਹੈ?
ਜੀ
ਕਿਉਂਕਿ ਮਾਮਲਾ ਬੜਾ ਖਤਰਨਾਕ ਬਣ ਜਾਂਦਾ ਜੇ ਇੰਡੀਅਨ ਲਾਅ ਦੇ ਮੁਤਾਬਕ ਤੁਸੀਂ ਦੇਖੋਗੇ ਨਾ, ਪੌਸਕੋ ਐਕਟ ਬਹੁਤ ਖਤਰਨਾਕ ਬਣ ਜਾਂਦਾ। ਤਾਂ ਖੈਰ ਹਾਲ ਦੀ ਘੜੀ ਵਰੁਣ ਕੁਮਾਰ ਵੱਲੋਂ ਕੋਈ ਵੀ ਸਟੇਟਮੈਂਟ ਹੁਣ ਤੱਕ ਨਹੀਂ ਆਈ।
ਜੀ ਜੀ। ਮਿੰਟੂ ਜੀ, ਇੱਧਰ ਅਰਵਿੰਦ ਕੇਜਰੀਵਾਲ ਦੇ ਜਿਹੜੇ ਨਿੱਜੀ ਸੈਕਟਰੀ ਨੇ ਤੇ ਕਈ ਹੋਰ ਜਣੇ ਨੇ aam admi party ਨਾਲ ਸੰਬੰਧਿਤ, ਉਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਜਾਰੀ ਹੈ। ਸੋ ਈਡੀ ਵੱਲੋਂ ਇਹ ਛਾਪੇ ਮਾਰੇ ਜਾ ਰਹੇ ਨੇ ਜੀ।
ਮੈਂ ਇੱਥੇ ਅੱਗੇ ਹੱਸਦਾ ਹੁੰਦਾ, ਮੈਂ ਕਿਹਾ ਜਿੰਨੇ ਦੇਰ ਤੱਕ ਇਲੈਕਸ਼ਨ ਨਹੀਂ ਨਾ ਹੁੰਦਾ, ਜਿੰਨੀ ਦੇਰ ਤੱਕ, ਉਨੀ ਦੇਰ ਤੱਕ ਈਡੀ ਵਾਲਿਆਂ ਨੇ ਮੈਨੂੰ ਲੱਗਦਾ ਕਿ ਆਪਣੇ ਸੂਟਕੇਸ ਵੀ ਗੱਡੀਆਂ 'ਚ ਹੀ ਰੱਖੇ ਹੋਣੇ ਆ ਕਿ ਪਤਾ ਨਹੀਂ ਕਿੱਧਰੋਂ ਫੋਨ ਆ ਜਾਣਾ ਕਿ ਕਿਹੜੀ ਸਟੇਟ 'ਚ ਰਾਤੋਂ ਰਾਤ ਚਲੇ ਜਾਣਾ ਆ।
ਹੂੰ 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 ਜੀ
ਤੇ ਲੱਗਦਾ ਕਿ ਜੇ ਇਸ ਤੀਬਰਤਾ ਦੇ ਨਾਲ ਛਾਪੇਮਾਰੀ ਰਹੀ ਤੇ ਇਹਨਾਂ ਨੂੰ ਵੀ ਮਾਨ ਸਾਹਿਬ ਵਾਂਗੂ ਜਹਾਜ਼ ਲੈਣਾ ਪੈਣਾ। ਪਤਾ ਹੀ ਨਹੀਂ ਲੱਗਦਾ ਈਡੀ ਪਹੁੰਚ ਗਈ ਹੈ, ਇੱਥੇ ਵੀ ਈਡੀ ਪਹੁੰਚ ਗਈ ਆ।
ਜੀ
ਖੈਰ ਦੇਖੋ, ਇਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਨੀ ਸੀਗੀ, ਉਸ ਤੋਂ ਪਹਿਲਾਂ ਹੀ ਤੜਕੇ ਛਾਪਾਮਾਰੀ ਹੋ ਗਈ। ਇਸ ਛਾਪੇਮਾਰੀ ਦਾ ਅਸਰ ਇਹ ਆ ਕਿ ਜਿਵੇਂ ਤੁਸੀਂ ਕਿਹਾ ਕਿ ਨਿੱਜੀ ਸਹਾਇਕ ਰਿਸ਼ਵ, ਉਹਦੇ ਘਰ ਵੀ, ਉਹਦੇ ਟਿਕਾਣੇ ਤੇ ਵੀ, ਇਸ ਤੋਂ ਇਲਾਵਾ ਇਹਨਾਂ ਦੇ ਇੱਕ ਮੈਂਬਰ ਪਾਰਲੀਮੈਂਟ ਗੁਪਤਾ ਸਾਹਿਬ, ਉਹਨਾਂ ਦੇ ਟਿਕਾਣਿਆਂ ਤੇ ਵੀ, ਤਕਰੀਬਨ 10-12 ਟਿਕਾਣਿਆਂ ਤੇ ਛਾਪੇਮਾਰੀ ਹੋਈ ਆ। ਉਸ ਤੋਂ ਬਾਅਦ ਬੀਬੀ ਆਤਸ਼ੀ ਨੇ ਪ੍ਰੈਸ ਕਾਨਫਰੰਸ ਜ਼ਰੂਰ ਕੀਤੀ ਹੈ, ਇੱਥੋਂ ਤੱਕ ਕਿਹਾ ਕਿ ਈਡੀ ਨੇ ਜੋ ਪੁੱਛਗਿੱਛ ਹੁਣ ਤੱਕ ਕੀਤੀ ਆ, ਡਰਾ ਰਹੀ ਆ, ਧਮਕਾ ਰਹੀ ਆ ਗਵਾਹਾਂ ਨੂੰ, ਕੁਛ ਜੋ ਪੁੱਛਗਿੱਛ ਦੇ ਵੀਡੀਓ ਵਗੈਰਾ ਸੀਗੇ ਉਹ ਵੀ ਇਹਨਾਂ ਨੇ ਡਿਸਟਰੋਏ ਕੀਤੇ ਨੇ। ਸੋ ਇਸ ਤਰ੍ਹਾਂ ਦੇ ਇਲਜ਼ਾਮਾਤ ਉਹਨਾਂ ਨੇ ਲਾਏ ਆ। ਦਰਅਸਲ ਕੀ ਹੈ ਕਿ ਈਡੀ ਜਿਹੜੀ ਆ ਉਹ ਪਿੱਛੇ ਇਸ ਕਰਕੇ ਵੀ ਪੈ ਗਈ ਆ ਕਿ ਮਾਮਲਾ ਜਿਹੜਾ ਜੀ ਕੁਛ ਦੇਖੀਏ ਕਿ ਕਿਸੇ ਤਨ ਪੱਤਰ ਲੱਗ ਜਾਵੇ ਇਲੈਕਸ਼ਨ ਤੋਂ ਪਹਿਲਾਂ, ਕਿ ਕੋਈ ਵੀ ਧਿਰ ਦਾ ਲੀਡਰ ਤੋਂ ਤਗੜਾ ਕੋਈ ਹੋਰ ਆ ਜਾਵੇ ਕਾਬੂ ਤੇ ਨਰਿੰਦਰ ਮੋਦੀ ਹੋਰੀ ਇੰਨਾ ਖੁਸ਼ ਹੋ ਜਾਣਗੇ, ਕਿਉਂਕਿ ਈਡੀ ਇਸ ਵੇਲੇ ਬਹੁਤ ਜ਼ਿਆਦਾ ਐਕਟਿਵ ਹੈ ਇਸ ਮਾਮਲੇ 'ਚ।
ਹੂੰ
ਜੇ ਤੁਸੀਂ ਦੇਖੋਗੇ ਨਾ, ਇੱਕ ਡਾਟਾ ਵੀ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਮੁਕੱਦਮੇ ਕਹਿ ਲਓ ਕਿ ਜਾਂਚ ਪੜਤਾਲ ਵਾਲੇ 2014 ਤੱਕ 256 ਦੇ ਆਸ-ਪਾਸ ਸੀ, ਉਹ ਲਗਭਗ 1200 ਦੇ ਕਰੀਬ ਚਲੇ ਗਏ ਹੁਣ ਤੱਕ।
ਜੀ
ਤਾਂ ਇੰਨੇ ਜ਼ਿਆਦਾ ਮੁਕੱਦਮਿਆਂ 'ਚ, ਇੰਨੇ ਜ਼ਿਆਦਾ ਕੇਸਾਂ 'ਚ ਈਡੀ ਅੱਜ ਕੱਲ੍ਹ ਐਕਟਿਵ ਹੈ। ਤਾਂ ਖੈਰ ਹੁਣ ਕੀ ਨਿਕਲਿਆ ਕੀ ਨਹੀਂ, ਇਹ ਤੇ ਕਹਿੰਦੇ ਆ ਕਿ 1 ਰੁਪਈਏ ਦੀ ਰਿਕਵਰੀ ਨਹੀਂ ਹੁਣ ਤੱਕ ਕੋਈ, ਬਸ ਸਿਆਪਾ ਉਹੀ ਆ। ਇਹ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ 'ਚ ਆ ਜਾਓ, ਬਸ ਗੱਲ ਬਣ ਜਾਊਗੀ।
ਜੀ
ਤਾਂ ਦੂਜੇ ਪਾਸੇ ਤੁਸੀਂ ਦੇਖੋਗੇ ਨਾ, ਇਹਨਾਂ ਚੀਜ਼ਾਂ ਦਾ ਅਸਰ ਵੀ ਹੋ ਰਿਹਾ। ਊਧਵ ਠਾਕਰੇ ਕੱਲ੍ਹ ਰੈਲੀ 'ਚ ਆਖਣ ਡਿਆ ਸੀਗਾ ਕਿ ਮੋਦੀ ਸਾਹਿਬ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਹੈ, ਮੈਂ ਤੇ ਤੁਹਾਡੇ ਲਈ ਪ੍ਰਚਾਰ ਕੀਤਾ ਸੀ ਪਿਛਲੇ ਇਲੈਕਸ਼ਨ 'ਚ, ਆਪਾਂ ਕੋਈ ਦੂਰ ਥੋੜ੍ਹੀ ਹੋਇਆ।
ਜੀ
ਮਤਲਬ ਕਿਵੇਂ ਈਡੀ ਅਸਰ ਕਰਦੀ ਆ। ਉਹਦੇ ਮੁੰਡੇ ਦਾ ਕੇਸ ਹੈ ਅਦਿੱਤਿਆ ਦਾ, ਉਹਦਾ ਇੱਕ ਕਰੀਬੀ ਸੂਰਜ ਚੌਹਾਨ, ਉਹਦਾ ਮਾਮਲਾ ਹੈ, ਇੱਕ ਹੋਰ ਹੈ ਉਹਦਾ ਮਾਮਲਾ ਹੈ।
ਹੂੰ ਹੂੰ ਜੀ। ਹੂੰ ਹੂੰ
ਤਾਂ ਮਤਲਬ ਕਿ ਉਹਦੇ ਮੁੰਡੇ ਨੂੰ ਘਿਰਦਿਆਂ ਦੇਖ ਕੇ ਊਧਵ ਠਾਕਰੇ ਨੂੰ ਇਹ ਸੁਰਤ ਆਈ ਕਿ ਮੈਂ ਤੇ ਭਾਜਪਾ ਦਾ ਯਾਰ ਬਹੁਤ ਕਰੀਬ ਦਾ ਬੰਦਾ ਰਿਹਾ, ਯਾਦ ਕਰਾਉਣਾ ਪਿਆ ਮੋਦੀ ਸਾਹਿਬ ਨੂੰ।
ਜੀ ਜੀ।
ਤੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ। ਤਾਂ ਈਡੀ ਇਸ ਵੇਲੇ ਐਸੇ ਕਰਕੇ ਤਿੱਖੇ ਡੰਗ ਮਾਰਦੀ ਪਈ ਆ ਕਿ ਜਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਵਿਰੋਧੀ ਧਿਰ ਦਾ ਓਨਾ ਕਰ ਦਿਓ ਜਲਦੀ ਜਲਦੀ।
ਮਿੰਟੂ ਜੀ, ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਤੇ ਚੋਣ ਕਮਿਸ਼ਨ ਦੋਹਾਂ ਨੂੰ ਨੋਟਿਸ ਦਿੱਤਾ ਜੀ?
ਹਾਂਜੀ, ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਤੇ ਜਿਹੜਾ, ਹਾਂਜੀ ਦੇਖੋ ਗੱਲ ਇਹ ਕੀ ਆ ਕਿ ਪੰਜਾਬ ਚੋਣ ਕਮਿਸ਼ਨ ਨਹੀਂ, ਇਹਨੂੰ ਆਪਾਂ ਕਹਾਂਗੇ ਕੋਰਟ ਨੇ,
ਓਕੇ, ਕੋਰਟ ਨੇ ਜੀ।
ਹਾਂਜੀ ਕੋਰਟ ਨੇ ਚੋਣ ਕਮਿਸ਼ਨ ਅਤੇ ਜੋ ਸਰਕਾਰ ਹੈ ਉਸ ਨੂੰ ਨੋਟਿਸ ਕੀਤਾ। ਮਸਲਾ ਜਿਹੜਾ ਉਹ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਆ, ਤੁਹਾਨੂੰ ਪਤਾ ਹੀ ਆ ਕਿ ਲੰਬੇ, ਹਾਂ ਨਹੀਂ ਇਹ ਆਪਣੀ ਜਿਹੜੀ ਨਿਗਮ ਹੈ ਉਹ ਤਾਂ ਯੂਟੀ ਹੋ ਗਿਆ ਨਾ, ਉਹ ਤਾਂ ਯੂਟੀ ਹੋ ਗਿਆ, ਚੰਡੀਗੜ੍ਹ ਨਿਗਮ ਹੋ ਗਿਆ, ਆਪਣੇ ਆਪ ਤੇ ਨਿਗਮ ਵੀ ਹੈਗੇ ਨਾ, ਪੰਜ ਨਿਗਮ ਜਿਹੜੇ ਆ ਜਿਨ੍ਹਾਂ ਦਾ ਇਲੈਕਸ਼ਨ ਜਿਹੜਾ ਪੈਂਡਿੰਗ ਹੈ, ਤਕਰੀਬਨ ਸਾਲ ਹੋ ਗਿਆ ਕਿ ਮਿਆਦ ਪੁੱਗੀ ਹੋਈ ਆ, ਇਲੈਕਸ਼ਨ ਹੋ ਨਹੀਂ ਰਿਹਾ।
ਚੰਡੀਗੜ੍ਹ ਵਾਲਾ। ਅੱਛਾ, ਨਿਗਮ, ਸੌਰੀ, ਜੀ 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 ਜੀ। ਹੂੰ ਹੂੰ
ਤਾਂ ਇਹਦੇ ਵਿੱਚ ਕੀ ਹੈ ਕਿ ਹੁਣ ਇਹਨਾਂ ਨੇ ਜਵਾਬ ਮੰਗਿਆ, ਸੋ ਇਹਨਾਂ ਨੂੰ ਜਵਾਬ ਦੇਣਾ ਪਊਗਾ। ਵੈਸੇ ਤੇ ਪਿਛਲੀ ਸੁਣਵਾਈ ਤੇ ਵੀ ਇਹਨਾਂ ਨੇ ਕਿਹਾ ਸੀਗਾ, ਪੰਜਾਬ ਸਰਕਾਰ ਨੇ ਸ਼ਾਇਦ ਉਹੀ ਗੱਲ ਫੇਰ ਦੁਬਾਰਾ ਕਹਿ ਦੇਣੀ ਆ, ਇਹਨਾਂ ਨੇ ਜਾ ਕੇ ਕਿਹਾ ਸੀਗਾ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਨਿਗਮ ਦੀ ਹੱਦਬੰਦੀ ਦਾ ਕੋਈ ਮੁਕੱਦਮਾ ਜਿਹੜਾ ਉਹ ਚੱਲਦਾ ਹੈ, ਉਹ ਕੇਸ ਸੁਪਰੀਮ ਕੋਰਟ ਦੇ ਵਿੱਚ ਜਦੋਂ ਤੱਕ ਸੁਪਰੀਮ ਕੋਰਟ 'ਚ ਸੁਣਵਾਈ ਪੂਰੀ ਨਹੀਂ ਹੁੰਦੀ ਉਦੋਂ ਤੱਕ ਭਾਈ ਇਹ ਫਿਰ ਮਾਮਲਾ ਜਿਹੜਾ ਉਹ ਲਮਕਦਾ ਹੀ ਰਹਿਣਾ ਚਾਹੀਦਾ।
ਹੂੰ
ਤਾਂ ਹੁਣ ਇਸੇ ਕਰਕੇ ਸ਼ਾਇਦ 21 ਮਾਰਚ ਤੈਅ ਕੀਤੀ ਗਈ ਆ ਤਰੀਕ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਤੱਕ ਹੁਣ ਉੱਥੋਂ ਫੈਸਲਾ ਨਹੀਂ ਨਿਬੜਦਾ, ਕੋਈ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਇੱਥੇ ਬਸ ਇਹੀ ਕੁਛ ਹੋਏਗਾ।
ਹੂੰ ਹੂੰ
ਤਾਂ ਖੈਰ ਆਪਣੀਆਂ ਜਿਹੜੀਆਂ ਨਿਗਮ ਦੀਆਂ ਚੋਣਾਂ ਨੇ ਪੰਜਾਬ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਹੁਣ ਹੋ ਸਕਣਗੀਆਂ।
ਹੂੰ ਹੂੰ
ਕਿਉਂ? ਕਿਉਂਕਿ 21 ਮਾਰਚ ਤਰੀਕ ਹੈ, ਜਦ ਤੱਕ ਤੇ code of conduct general election ਦਾ ਲੱਗ ਜਾਣਾ, ਉਦੋਂ ਤੱਕ ਤੇ ਜਨਰਲ ਇਲੈਕਸ਼ਨ ਜਿਹੜਾ ਹੈ ਉਹ ਬਿਲਕੁਲ ਮੱਗ ਚੁੱਕਾ ਹੋਵੇਗਾ।
ਜੀ
ਸ਼ਾਇਦ ਹੋ ਸਕਦਾ ਕਿ ਇੱਕ ਅੱਧ ਗੇੜ ਜਿਹੜਾ ਬਿਲਕੁਲ ਲਾਗੇ ਆ ਜਾਵੇ ਜਾਂ ਹੋ ਚੁੱਕਾ ਹੋਵੇ। ਇਸ ਕਰਕੇ ਹੁਣ ਬਿਲਕੁਲ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਵਿੰਡੋ ਬਚਦੀ ਆ।
ਜੀ
ਹੁਣ ਤੇ ਇੱਥੋਂ ਤੱਕ ਹੈ ਕਿ ਪੰਚਾਇਤੀ ਚੋਣ ਦੀ ਵੀ ਵਿੰਡੋ ਨਹੀਂ ਬਚਦੀ ਨਜ਼ਰ ਆਉਂਦੀ। ਤਾਂ ਐਸਜੀਪੀਸੀ ਇਲੈਕਸ਼ਨ ਹੋਵੇ ਚਾਹੇ ਨਿਗਮ ਇਲੈਕਸ਼ਨ ਹੋਣ, ਇਹ ਦੋ ਤੇ ਪੱਕੇ ਆ, ਤੇ ਪੰਚਾਇਤੀ ਇਲੈਕਸ਼ਨ ਵੀ ਲਗਭਗ ਤੁਸੀਂ ਇਸੇ ਸ਼੍ਰੇਣੀ 'ਚ ਰੱਖ ਲਓ ਕਿ ਮੈਨੂੰ ਨਹੀਂ ਲੱਗਦਾ ਕਿ ਹੁਣ ਨੇੜਲੇ ਦਿਨਾਂ ਦੇ ਵਿੱਚ ਕੋਈ ਹੋਣ ਦੀ ਸੰਭਾਵਨਾ।
ਜੀ। ਤੇ ਮਿੰਟੂ ਜੀ, ਸਿੱਧੂ ਦੇ ਬਿਆਨ ਵਿੱਚ ਭਾਜਪਾ ਪ੍ਰਤੀ ਕੁਝ ਨਰਮੀ ਮਹਿਸੂਸ ਹੋ ਰਹੀ ਹੈ, ਕੀ ਕਿਹਾ Navjot sidhu ਨੇ?
ਕਮਾਲ ਦੀ ਗੱਲ ਹੈ ਕਿ ਸਾਰਿਆਂ ਨੂੰ ਭਾਜਪਾ ਜਿਹੜੀ ਹੈ ਉਹ ਖਿੱਚ ਪਾ ਰਹੀ ਹੈ। ਦੇਖੋ ਅੱਜ ਮੈਂ ਵੀਡੀਓ ਤਾਂ ਨਹੀਂ ਸੁਣੀ ਇਹਨਾਂ ਦੀ, ਕੋਈ ਪ੍ਰੈਸ ਕਾਨਫਰੰਸ ਹੋਈ ਆ ਅੰਮ੍ਰਿਤਸਰ ਦੇ ਵਿੱਚ ਜਿਸ ਨੂੰ ਕਵਰ ਕੀਤਾ ਜਗਬਾਣੀ ਵਾਲਿਆਂ ਨੇ, ਅੱਜ ਕਾਫੀ ਵੱਡਾ ਬਿਆਨ ਇਹਨਾਂ ਦਾ ਛਾਪਿਆ। ਉਹਦੇ 'ਚ ਜੋ ਕਿਹਾ ਗਿਆ, ਇਹਨਾਂ ਨੇ ਕਿਹਾ ਕਿ ਮੇਰੀ ਭਾਜਪਾ ਨਾਲ ਕੋਈ ਲੜਾਈ ਨਹੀਂ ਹੈ, ਪਰ ਜਿਹੜੇ ਕਾਂਗਰਸੀ ਆਗੂ ਹੁਣ ਮੇਰਾ ਦੁਸ਼ਮਣ ਬਣ ਕੇ ਬਿਨਾਂ ਕਿਸੇ ਕਾਰਨ ਮੇਰਾ ਵਿਰੋਧ ਕਰ ਰਹੇ ਆ, ਉਹਨਾਂ ਦੇ ਪੱਲੇ ਕੁਝ ਵੀ ਨਹੀਂ।
ਇਹ ਆਪਣੇ ਆਪ ਦੇ ਕਹਿ ਲਓ ਕਿ ਨਵਜੋਤ ਸਿੰਘ ਸਿੱਧੂ ਨੇ ਸਾਫ਼ ਕੀਤਾ। ਇਹ ਕਹਿੰਦੇ ਆ ਕਿ 2024 ਵਿੱਚ ਚੋਣਾਂ ਹੋਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ, ਉਹਦੇ ਵਿੱਚ 400 ਸੀਟਾਂ ਦਾ ਕੋਟਾ ਜਿੱਤਣ ਲਈ ਜੋੜ ਤੋੜ ਦੀ ਰਾਜਨੀਤੀ ਵਿੱਚ ਸਰਗਰਮ ਭੂਮਿਕਾ ਨਿਭਾ ਰਹੀ ਹੈ ਭਾਜਪਾ।
ਹੂੰ ਹੂੰ
ਠੀਕ ਹੈ ਜੀ। ਇਸ ਤੋਂ ਪਤਾ ਲੱਗਦਾ ਕਿ ਹੁਣ ਬਿਹਾਰ ਤੋਂ ਬਾਅਦ ਪੰਜਾਬ ਵਿੱਚ ਭਾਜਪਾ ਇੱਕ ਅਜਿਹੇ ਆਗੂ ਦੀ ਭਾਲ ਵਿੱਚ ਹੈ ਜੋ ਨਾ ਤਾਂ ਚੱਲਿਆ ਹੋਇਆ ਕਾਰਤੂਸ ਹੋਵੇ, ਸਿੱਖ ਚਿਹਰਾ ਹੋਣ ਦੇ ਨਾਲ ਇਮਾਨਦਾਰ, ਬੇਦਾਗ, ਪ੍ਰਭਾਵਸ਼ਾਲੀ ਹੋਣ ਤੋਂ ਇਲਾਵਾ ਯੋਗ ਆਗੂ ਵੀ ਹੋਵੇ, ਤਾਂ ਕਿ ਪੰਜਾਬ ਦੀਆਂ ਕੁੱਲ 13 ਲੋਕ ਸਭਾ ਸੀਟਾਂ ਵਿੱਚ ਵੱਧ ਤੋਂ ਵੱਧ ਸੀਟਾਂ ਹਾਸਲ ਕਰ ਸਕੇ। ਇਹ ਤੇ ਭਾਜਪਾ ਦੀ ਪੂਰੀ ਲੋਕੀ ਰਣਨੀਤੀ ਵੀ ਦੱਸ ਰਹੇ ਆ ਕਿ ਭਾਜਪਾ ਕੀ ਚਾਹ ਰਹੀ ਆ।
ਜੀ
ਤੇ ਨਵਜੋਤ ਸਿੰਘ ਸਿੱਧੂ ਨੇ ਨਾਲ ਇਹ ਵੀ ਕਿਹਾ ਜਗਬਾਣੀ ਦੇ ਮੁਤਾਬਕ ਕਿ ਮੈਂ ਕਦੇ ਵੀ ਭਾਜਪਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਬੀਤੇ ਦੌਰ ਵਿੱਚ ਭਾਜਪਾ ਹਾਈ ਕਮਾਂਡ ਵੱਲੋਂ ਬਾਦਲਾਂ ਭਾਵ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰਨ ਨਾਲ ਮੇਰੇ ਮਨ ਨੂੰ ਠੇਸ ਪਹੁੰਚੀ ਸੀ।
ਜੀ।
ਨਾਲ ਇਹਨਾਂ ਨੇ ਇੱਕ ਹੋਰ ਹਵਾਲਾ ਦਿੱਤਾ ਹੈ।
ਹੂੰ ਹੂੰ
ਇਹ ਕਹਿੰਦੇ ਆ ਕਿ ਜਿਹੜੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਹੋਈਆਂ ਸਨ ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਉਹਨਾਂ ਨੂੰ ਦਿੱਲੀ ਬੁਲਾ ਕੇ ਪੁੱਛਿਆ ਸੀਗਾ ਕਿ ਜੇਕਰ ਭਾਜਪਾ ਸ਼੍ਰੋਮਣੀ ਅਕਾਲੀ ਦਲ ਨਾਲ ਰਲ ਕੇ ਵਿਧਾਨ ਸਭਾ ਇਲੈਕਸ਼ਨ ਲੜਦੀ ਹੈ ਤਾਂ ਕਿੰਨੀਆਂ ਸੀਟਾਂ ਆਉਣਗੀਆਂ, ਤਾਂ ਮੇਰਾ ਜਵਾਬ ਸੀ 0। ਪਰ ਮੈਂ ਅਮਿਤ ਸ਼ਾਹ ਨੂੰ ਸਪਸ਼ਟ ਕਰ ਦਿੱਤਾ ਸੀਗਾ ਕਿ ਜੇਕਰ ਭਾਜਪਾ ਇਕੱਲਿਆਂ ਚੋਣ ਲੜਦੀ ਹੈ ਤਾਂ ਘੱਟ ਤੋਂ ਘੱਟ 70 ਸੀਟਾਂ ਆਉਣਗੀਆਂ।
ਜੀ। ਹੂੰ ਹੂੰ ਜੀ ਜੀ।
ਤਾਂ ਮਤਲਬ ਕਿ ਇਹ ਵੀ ਇਹਨਾਂ ਨੇ ਖੁਲਾਸਾ ਕਰ ਦਿੱਤਾ ਕਿ ਇਹ ਅਕਾਲੀਆਂ ਦੇ ਨਾਲ ਜੋ ਗੱਠਜੋੜ ਸੀ ਉਹ ਐਂਡ ਤੱਕ ਉਹਦੀ ਮੁਖਾਲਫਤ ਕਰਦੇ ਰਹੇ, ਮਤਲਬ ਕਿ ਮੁਖਾਲਫ ਖੜੇ ਸਨ। ਪਰ ਜੋ ਭਾਜਪਾ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਆ, ਇਹ ਨਵਜੋਤ ਸਿੰਘ ਸਿੱਧੂ ਕੋਈ ਮਨ 'ਚ ਸੋਚ ਰਹੇ ਆ?
ਜੀ।
ਇਹ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ, ਕਿਉਂਕਿ ਵਿਜੇ ਜੀ ਇਸ ਦਰਮਿਆਨ ਜਿਹੜੀ ਇੱਕ ਖਬਰ ਆ ਰਹੀ ਹੈ ਜਿਹਦੀ ਪੁਸ਼ਟੀ ਵੀ ਕੀਤੀ ਹੈ ਕੱਲ੍ਹ ਵਿਜੇਂਦਰ ਸਿੰਗਲਾ ਆਏ ਸਨ ਇੱਧਰ ਮਾਨਸਾ ਵਾਲੀ ਸਾਈਡ, ਜਿਹੜੇ ਸਾਬਕਾ ਸਿੱਖਿਆ ਮੰਤਰੀ ਹੈ ਸੰਗਰੂਰ ਤੋਂ, ਵਿਜੇਂਦਰ ਸਿੰਗਲਾ ਨੇ ਸਪਸ਼ਟ ਕਰ ਦਿੱਤਾ, ਤਸਦੀਕ ਕੀਤੀ ਇਸ ਗੱਲ ਦੀ ਮੁਖਾਤਬ ਹੁੰਦੇ ਆ ਪੱਤਰਕਾਰਾਂ ਨੂੰ ਕਿ ਭਾਈ ਨਵਜੋਤ ਸਿੰਘ ਸਿੱਧੂ ਦੀ ਲਿਖਤੀ ਸ਼ਿਕਾਇਤ ਹਾਈ ਕਮਾਂਡ ਕੋਲ ਚਲੇ ਗਈ ਆ, ਹਾਈ ਕਮਾਂਡ ਨੇ ਐਕਸ਼ਨ ਲੈਣਾ ਹੈ।
ਹੂੰ ਹੂੰ ਜੀ।
ਕੀ ਨਵਜੋਤ ਸਿੰਘ ਸਿੱਧੂ ਸੋਚ ਕੇ ਬੈਠੇ ਆ ਕਿ ਇੱਕ ਦਰਵਾਜ਼ਾ ਖੁੱਲ੍ਹਾ ਰੱਖੋ, ਜੇਕਰ ਮੰਨ ਲਓ ਉੱਤੋਂ ਕੋਈ ਝਟਕਾ ਹੋ ਜਾਂਦਾ, ਵੈਸੇ ਤੇ ਆਸਾਰ ਘੱਟ ਨੇ, ਮੇਰਾ ਮੰਨਣਾ ਕਿ ਨਵਜੋਤ ਸਿੰਘ ਸਿੱਧੂ ਤੇ ਐਕਸ਼ਨ ਹੋਣ ਦੀ ਬਹੁਤ ਗੁੰਜਾਇਸ਼ ਘੱਟ ਆ, ਪਰ ਉਸ ਸੂਰਤ ਦੇ ਵਿੱਚ ਜੇਕਰ ਐਕਸ਼ਨ ਹੁੰਦਾ ਤਾਂ ਕੀ ਨਵਜੋਤ ਸਿੰਘ ਸਿੱਧੂ ਨਿਰਧਾਰਤ ਕਰ ਚੁੱਕੇ ਆ?
ਹੂੰ ਜੀ।
ਤਾਂ ਨਿਰਧਾਰਤ ਕੀਤਾ ਇਸ ਕਰਕੇ ਵੀ ਕੁਛ ਨਾ ਕੁਛ ਫਿਰ ਵਜ਼ਨਦਾਰ ਲੱਗਦਾ, ਕਿਉਂਕਿ ਜੇਕਰ ਨਵਜੋਤ ਸਿੰਘ ਸਿੱਧੂ ਉੱਧਰ ਨੂੰ ਜਾਂਦੇ ਆ ਤਾਂ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜਿਹੜਾ ਮਾਮਲਾ ਹੈ ਨਾ, ਉਹ ਬਹੁਤ ਵੱਡੀ ਭੂਮਿਕਾ ਅਦਾ ਕਰ ਜਾਏਗਾ, ਕਿਉਂਕਿ ਇਹਨਾਂ ਦਾ ਜਿਹੜਾ ਯੋਗਦਾਨ ਸੋ ਹੈਗਾ ਹੀ ਆ।
ਹੂੰ ਹੂੰ
ਫਿਰ ਇਹਨਾਂ ਨੇ ਕਹਿਣਾ ਕਿ ਮੋਦੀ ਸਾਹਿਬ ਨੇ ਵੇਖ ਲਓ ਇਸ ਮਾਮਲੇ 'ਚ ਮੁਕੰਮਲ ਤੌਰ ਤੇ ਜ਼ੋਰ ਲਾਇਆ।
ਹੂੰ ਬਿਲਕੁਲ। ਤੇ ਮਿੰਟੂ ਜੀ, ਜਿਹੜੇ ਬਹਾਲ ਕੀਤੇ ਰਾਸ਼ਨ ਕਾਰਡ ਨੇ ਉਹਨਾਂ ਦਾ ਮਾਮਲਾ ਹਾਈ ਕੋਰਟ ਤੱਕ ਪਹੁੰਚਿਆ ਜੀ?
ਦੇਖੋ ਹਾਈ ਕੋਰਟ ਦੇ ਵਿੱਚ ਸਵਾਲ ਵਿਜੇ ਜੀ ਉਹੀ ਆ ਜਿਹਦੀ ਆਪਾਂ ਇੱਕ ਦਿਨ ਗੱਲ ਸ਼ਾਇਦ ਕੀਤੀ ਸੀਗੀ ਕਿ ਜਦੋਂ ਇਹਨਾਂ ਨੇ ਦੁਬਾਰਾ ਰਾਸ਼ਨ ਕਾਰਡ ਬਹਾਲ ਕੀਤੇ, ਤੇ ਅਸੀਂ ਸਵਾਲ ਕੀਤਾ ਸੀਗਾ ਕਿ ਜੇ ਤੁਸੀਂ ਅਯੋਗ ਕਹਿ ਕੇ 10 ਲੱਖ ਰਾਸ਼ਨ ਕਾਰਡ ਕੱਟੇ ਸੀ ਤਾਂ ਫਿਰ ਓਨੇ ਦੇ ਓਨੇ ਤੁਸੀਂ ਬਹਾਲ ਕਿਵੇਂ ਕਰ ਦਿੱਤੇ?
ਹੂੰ ਹੂੰ ਹੂੰ
ਮਤਲਬ ਕਿ ਜਾਂ ਤਾਂ ਤੁਸੀਂ ਕੱਟਣ ਵੇਲੇ ਗਲਤ ਸੋ, ਜੇ ਉਹ ਸਹੀ ਸੀ ਕਿ, ਤੇ ਜਾਂ ਫਿਰ ਹੁਣ ਤੁਸੀਂ ਗਲਤ ਹੋ, ਜਿਹੜੇ ਅਯੋਗ ਸੀ ਹੁਣ ਤੁਸੀਂ ਯੋਗ ਇਸ ਕਰਕੇ ਬਣਾ ਰਹੇ ਹੋ ਕਿ ਜੇ ਮੰਨ ਲਓ 10 ਲੱਖ ਰਾਸ਼ਨ ਕਾਰਡ ਆ, ਸੋਚ ਕੇ ਵੇਖੋ ਇਸ ਨੂੰ 4 ਦੇ ਨਾਲ ਗੁਣਾ ਕਰ ਲਓ, 4 ਜੀ ਤੇ ਹੁੰਦੇ ਹੀ ਆ, ਇੱਕ ਤੇ 4 ਵੀ ਛੱਡੋ 3 ਕਰ ਲਓ, 30 ਲੱਖ ਹੋ ਗਏ।
ਹੂੰ ਹੂੰ ਜੀ ਜੀ।
ਤਾਂ ਤੁਹਾਨੂੰ ਲੱਗਿਆ ਕਿ ਭਾਈ ਇਹ ਤੇ ਇਲੈਕਸ਼ਨ ਦੇ ਵਿੱਚ ਕਿਤੇ ਬਾਜ਼ੀ ਪਲਟਾ ਨਾ ਦੇਣ, ਤਾਂ ਇਸ ਕਰਕੇ ਉਹ ਫੈਸਲਾ ਲੈ ਲਿਆ।
ਜੀ।
ਤਾਂ ਉਹੀ ਬਿਲਕੁਲ ਜੋ ਮੇਰਾ ਸਵਾਲ ਸੀਗਾ ਉਹੀ ਗਰਾਊਂਡ ਬਣਿਆ ਉੱਥੇ ਜਾ ਕੇ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੇ ਮੈਨੂੰ ਸੁਣ ਕੇ ਕਿਹਾ, ਨਹੀਂ, ਇਤਫਾਕ ਹੁੰਦੇ ਕਈ ਵਾਰ ਸੋਚ ਹੁੰਦੀ ਆ।
ਹੂੰ ਹੂੰ
ਤਾਂ ਉਸ ਬੰਦੇ ਨੇ ਜਿਸਨੇ ਪਟੀਸ਼ਨ ਪਾਈ ਆ ਹੁਣ ਇਹੀ ਗੱਲ ਜਾ ਕੇ ਉੱਥੇ ਕਹੀ ਆ ਕਿ ਭਾਈ ਇਹ ਜਿਹੜੇ ਕੱਟੇ ਹੋਏ ਕਾਰਡ ਆ ਹੁਣ ਬਹਾਲ ਕਿਸ ਤਰ੍ਹਾਂ ਕਰ ਦਿੱਤੇ ਗਏ, ਮਤਲਬ ਕਿ 10,77,000 ਕਾਰਡ ਜਿਹੜੇ ਆ ਉਹ ਇਹਨਾਂ ਨੇ ਮੁੜ ਬਹਾਲ ਕੀਤੇ ਆ। ਤੇ ਇਹਦੇ ਖਿਲਾਫ ਪਟੀਸ਼ਨ ਜਿਹੜੀ ਗਈ ਆ ਤਾਂ ਉਹਦੇ ਵਿੱਚ ਵੀ ਇਹੋ ਗੱਲ ਕਹੀ ਆ ਕਿ ਇਸ ਫੈਸਲੇ ਦਾ ਤੁਸੀਂ ਆਧਾਰ ਦੱਸੋ ਕਿ ਇਹ ਸਾਰੇ ਰਾਸ਼ਨ ਕਾਰਡ ਜੇ ਅਯੋਗ ਕਹਿ ਕੇ ਕੱਟ ਦਿੱਤੇ ਗਏ ਸਨ ਕਿ ਫਰਜ਼ੀ ਆ, ਤਾਂ ਹੁਣ ਸਰਕਾਰ ਨੇ ਇਹਨਾਂ ਸਾਰਿਆਂ ਨੂੰ ਬਹਾਲ ਕਿਵੇਂ ਕਰ ਦਿੱਤਾ?
ਹੂੰ ਹੂੰ
ਤਾਂ ਇਹਦੇ ਤੇ ਹੁਣ ਫੇਰ ਇਹਨਾਂ ਨੂੰ ਜਾ ਕੇ ਜਵਾਬ ਦੇਣਾ ਪਊਗਾ।
ਹੂੰ
ਤਾਂ ਕਿਤੇ ਇਹ ਨਾ ਹੋਵੇ ਕਿ ਇਹ ਤੇ ਹੁਣ ਬੈਗ ਬੂਗ ਛਪਾਈ ਬੈਠੇ ਆ, ਘਰ ਘਰ ਆਟਾ ਪਹੁੰਚਾਉਣ ਦੀ ਪੂਰੀ ਤਿਆਰੀ ਆ, ਕਿਤੇ ਇਹ ਨਾ ਹੋਵੇ ਕਿ ਹੁਣ ਇੱਕ ਵਾਰੀ ਫੇਰ ਇਹ ਕਾਨੂੰਨੀ ਪਚੜਾ ਪੈ ਜਾਵੇ।
ਜੀ ਜੀ। ਮਿੰਟੂ ਜੀ, ਰਾਜਜੀਤ ਸਿੰਘ ਦੇ ਨਾਂ ਤੇ ਮੁੜ ਤੋਂ ਲੁੱਕ ਆਊਟ ਨੋਟਿਸ ਜਾਰੀ ਹੋ ਗਿਆ ਜੀ, ਕੀ ਵੇਰਵਾ?
ਦੇਖੋ, ਪੁਲਿਸ ਨੂੰ ਸ਼ੱਕ ਹੈ ਕਿ ਰਾਜਜੀਤ ਹੁੰਦਲ ਇਸ ਵੇਲੇ ਇੰਡੀਆ ਤੋਂ ਕਿਤੇ ਬਾਹਰ ਭੱਜ ਚੁੱਕਾ ਹੈ, ਸੋ ਇਸੇ ਕਰਕੇ ਦੁਬਾਰਾ ਫਿਰ ਇਹਦਾ ਇੰਟਰਨੈਸ਼ਨਲ ਏਅਰਪੋਰਟਸ ਤੇ ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ।
ਹੂੰ ਹੂੰ ਜੀ
ਹਾਲਾਂਕਿ ਇਹ ਹੁਣ ਕਿੱਥੇ ਹੈ ਇਹਦੇ ਬਾਰੇ ਤੇ ਕੋਈ ਪੁਸ਼ਟੀ ਕਰ ਨਹੀਂ ਸਕਦਾ, ਪਰ ਇਹ ਕਮਾਲ ਦੀ ਗੱਲ ਹੈ ਕਿ ਇਹ ਬੰਦਾ ਪਹਿਲਾਂ ਵੀ ਗਾਇਬ ਰਿਹਾ, ਵਿੱਚੋਂ ਇਹਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ, ਜਿਵੇਂ ਇਹਨੂੰ ਉਤਲੀ ਕੋਰਟ ਚੋਂ ਝਟਕਾ ਲੱਗਿਆ ਨਾਲ ਦੀ ਨਾਲ ਫੇਰ ਲੋਪ ਹੋ ਜਾਂਦਾ ਹੈ। ਤਾਂ ਗੱਲ ਤੇ ਇਹੋ ਆ ਕਿ ਪੁਲਿਸ ਇਸ ਨੂੰ ਫੜਨ 'ਚ ਨਾਕਾਮ ਰਹੀ ਜਾਂ ਪੁਲਿਸ ਨੇ ਆਪ ਹੀ ਇਹਦੇ ਵਾਸਤੇ ਇੱਕ ਮੌਕਾ ਬਣਾਇਆ।
ਜੀ।
ਹਾਲਾਂਕਿ ਮੈਂ ਸਮਝਦਾ ਕਿ ਖੁਦ bhagwant mann ਹੋਰਾਂ ਨੂੰ ਵੀ ਇਹਦੀ ਜ਼ਿੰਮੇਵਾਰੀ ਉੱਠਣੀ ਚਾਹੀਦੀ ਆ, ਕਿਉਂਕਿ ਜਦੋਂ ਇਹ ਸਾਰਾ ਕੁਝ ਉਹ ਕਰ ਸਕਦੇ ਸਨ ਬੜੇ ਸ਼ਾਨਦਾਰ ਢੰਗ ਦੇ ਨਾਲ, ਤਾਂ ਉਸ ਵੇਲੇ ਇਹਨਾਂ ਨੇ ਰੌਲਾ ਪਾ ਦਿੱਤਾ ਸੀਗਾ ਕਿ ਇਹ ਜਿਹੜੀਆਂ ਡਰੱਗ ਰਿਪੋਰਟਾਂ ਜੀ, ਇਹ ਲਿਫਾਫੇ ਮੇਰੇ ਟੇਬਲ ਤੇ ਪਹੁੰਚ ਚੁੱਕੇ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਉਸ ਵੇਲੇ ਹੀ ਰਾਜਜੀਤ ਪੂਰਾ ਚੁਕੰਨਾ ਹੋ ਗਿਆ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਇਹਨੇ ਆਪਣੇ ਯਤਨ ਜਿਹੜੇ ਸੀਗੇ ਉਹ ਕਰਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਇਹਦੀ ਪ੍ਰਾਪਰਟੀ ਬਾਰੇ ਵੀ ਅੱਜ ਇੱਕ ਅਖਬਾਰ ਨੇ ਛਾਪਿਆ ਕਾਫੀ ਤਫਸੀਲ ਦੇ ਨਾਲ ਕਿ ਮੁੱਲਾਂਪੁਰ ਦੇ ਪਿੰਡ ਮਾਜਰੀ ਸ਼ਾਇਦ ਉੱਥੇ 7 ਕਨਾਲ 40 ਮਰਲੇ ਜ਼ਮੀਨ ਖਰੀਦੀ ਗਈ ਹੈ 2013 'ਚ। 13 ਦੇ ਵਿੱਚ ਹੀ ਨਿਊ ਚੰਡੀਗੜ੍ਹ ਦੇ ਇੱਕੋ ਸਿਟੀ 'ਚ 500 ਵਰਗ ਗਜ ਦਾ ਇੱਕ ਪਲਾਟ ਖਰੀਦਿਆ ਗਿਆ ਸਾਲ 2013 'ਚ। ਇੱਕੋ ਸਿਟੀ ਦੇ ਵਿੱਚ ਫਿਰ ਇੱਕ 500 ਗਜ ਦਾ ਪਲਾਟ, 16 'ਚ ਫਿਰ ਮੋਹਾਲੀ ਦੇ 69 ਸੈਕਟਰ ਦੇ ਵਿੱਚ 500 ਵਰਗ ਗਜ ਦਾ ਸ਼ਾਇਦ ਇੱਕ ਪਲਾਟ ਤੇ 1.5 ਕਰੋੜ ਦੀ ਕੋਠੀ ਹੈ।
ਹੂੰ
ਫਿਰ ਇਸ ਤੋਂ ਇਲਾਵਾ ਕੁਛ ਹੋਰ ਹੈ, 2017 ਦੇ ਵਿੱਚ ਖਰੀਦੋ ਫਰੋਖਤ ਤੋਂ ਚੜੀ ਹੋਈ ਆ 733 ਵਰਗ ਗਜ ਪਲਾਟ ਦੀ, ਮਤਲਬ ਕਿ ਜ਼ਮੀਨ ਬਹੁਤ ਜਾਇਦਾਦ ਬਹੁਤ ਬਣਾਈ ਆ। ਤਾਂ ਗੱਲ ਇਹ ਹੈ ਕਿ ਪਿਛਲੇ 10 ਸਾਲਾਂ 'ਚ ਦੱਸਦੇ ਆ ਕਿ 13 ਕਰੋੜ ਦਾ ਲੈਣ ਦੇਣ ਵੀ ਹੋਇਆ ਖਾਤਿਆਂ 'ਚ। ਇਹ ਸਾਰਾ ਕੁਛ ਆ ਰਾਜਜੀਤ ਹੁੰਦਲ ਬਾਰੇ ਕਿ ਇੱਕ ਤੇ ਇਹ ਜਿਵੇਂ ਮੈਂ ਦੱਸਿਆ ਹੀ ਆ ਕਿ ਇਨਕਮ ਤੋਂ ਵੱਧ ਜੋ ਖਰਚ ਹੁੰਦਾ ਉਹਦਾ ਝਗੜਾ ਤੇ ਪੈ ਹੀ ਜਾਂਦਾ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਉਹ ਫੜਿਆ ਗਿਆ ਸੀ ਇੰਦਰਜੀਤ, ਉਸ ਤੋਂ ਬਾਅਦ ਇਹਦੇ ਸਾਰੇ ਤਾਰ ਜੋੜੇ ਗਏ ਕਿ ਕਿਸ ਤਰ੍ਹਾਂ ਇਹ ਰਲ ਮਿਲ ਕੇ ਸਾਰਾ ਕੁਛ ਕਰਦੇ ਸਨ, ਫੜਦੇ ਵੀ ਸੀ ਕਿ ਫਿਰ ਛੱਡਦੇ ਵੀ ਸਨ, ਸੈਂਪਲਿੰਗ ਫੇਲ ਹੁੰਦੀ ਸੀ, ਫੇਵਰ ਦਿੰਦਾ ਰਿਹਾ ਰਾਜਜੀਤ, ਯਾਨੀ ਇੱਕ ਐਸੇ ਬੰਦੇ ਨੂੰ ਜਿਹੜਾ ਬੰਦਾ ਬਹੁਤ ਤੇਜ਼ ਸੀਗਾ ਤੇ ਉਸ ਨੂੰ ਪ੍ਰਮੋਸ਼ਨਾਂ ਦਿੱਤੀਆਂ ਗਈਆਂ, ਨਾਲ ਰੱਖਿਆ ਗਿਆ, ਬਹੁਤ ਸਾਰੇ ਦੋਸ਼ ਨੇ। ਤਾਂ ਕਹਿਣ ਦਾ ਭਾਵ ਇਹ ਕਿ ਇਹ ਇੱਕ ਹਾਈ ਪ੍ਰੋਫਾਈਲ ਮਾਮਲਾ ਸੀਗਾ ਜਿਹਦੇ ਵਿੱਚ ਰਾਜਜੀਤ ਦੀ ਗ੍ਰਿਫਤਾਰੀ ਬੜੀ ਅਹਿਮ ਸੀਗੀ।
ਜੀ।
ਪਰ ਕਮਾਲ ਦੀ ਗੱਲ ਹੈ ਕਿ ਰਾਜਜੀਤ ਬਿਲਕੁਲ ਇਹਨਾਂ ਨੂੰ ਹੱਥ ਤੇ ਹੱਥ ਮਾਰ ਕੇ ਕਹਿ ਕੇ ਲੋਪ ਹੋ ਗਿਆ ਕਿ ਲਓ ਮਿੱਤਰੋ ਮੈਂ ਚੱਲਿਆ ਜੀ।
ਹੂੰ। ਤੇ ਮਿੰਟੂ ਜੀ, ਅੱਜ ਦੀ Khushnuma Khabar ਕੀ ਹੈ ਜੀ?
ਹਾਂ ਜੀ, Khushnuma Khabar ਜ਼ਰੂਰ ਹੋਣੀ ਚਾਹੀਦੀ ਹੈ, ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਹੋ ਜਾਣ ਤਾਂ ਉਸ ਤੋਂ ਬਾਅਦ Khushnuma Khabar ਜ਼ਰੂਰੀ ਹੈ।
ਜੀ।
ਹੌਸਲੇ ਦੇ ਨਾਲ ਦੋ ਵਾਰ ਇੱਕ ਬੰਦਾ ਕੈਂਸਰ ਤੋਂ ਜਿੱਤਿਆ, ਦੋ ਵਾਰ ਪੰਜਾਬ 'ਚ।
ਹੂੰ ਜੀ।
ਪਹਿਲਾਂ ਉਸਨੇ ਬਲੱਡ ਕੈਂਸਰ ਨੂੰ ਹਰਾਇਆ ਤੇ ਫਿਰ ਅੰਤੜੀ ਦੇ ਕੈਂਸਰ ਨੂੰ।
ਹੂੰ ਜੀ।
ਤੇ ਉਮਰ ਹੈ ਇਸ ਵੇਲੇ 28 ਸਾਲ, ਰਿਟਾਇਰਡ ਮਾਈਕਰੋਬਾਇਓਲੋਜਿਸਟ ਹੈ ਡਾਕਟਰ ਸਰਦੂਲ ਸਿੰਘ। ਦੱਸਦੇ ਆ ਕਿ ਦੋ ਵਾਰੀ ਕੈਂਸਰ ਨੂੰ ਹਰਾ ਚੁੱਕੇ ਆ ਤੇ ਜਿੰਮ ਜੁਮ ਪੂਰੀ ਮਾਰਦੇ ਆ ਹਾਲੇ ਵੀ।
ਹਾਂ ਹਾਂ। ਹੂੰ
ਤਾਂ ਮਤਲਬ ਕਿ ਨੌਕਰੀ ਦੇ ਦੌਰਾਨ ਹੀ ਕੈਂਸਰ ਹੋਇਆ ਸੀਗਾ ਜੋ ਇਹ ਦੱਸਦੇ ਆ। ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ 11 ਚ ਬਲੱਡ ਕੈਂਸਰ ਸੀਗਾ, ਫਿਰ ਸਾਲ 19 ਦੇ ਵਿੱਚ ਇਹਨਾਂ ਨੂੰ ਜੋ ਵੱਡੀ ਆਂਤੜੀ ਹੁੰਦੀ ਆ ਉਹਦੇ ਵਿੱਚ ਕੈਂਸਰ ਦੀ ਰਿਪੋਰਟ ਜਿਹੜੀ ਆਈ ਸੀ, ਉਹ ਕਹਿੰਦੇ ਕਿ ਮੈਂ ਘਬਰਾਇਆ ਨਹੀਂ ਕਦੇ ਆ, ਮੁਕਾਬਲਾ ਕੀਤਾ।
ਜੀ।
ਪਹਿਲੀ ਵਾਰ ਲਗਾਤਾਰ 7 ਮਹੀਨੇ ਦੇ ਦੌਰਾਨ ਹਰ ਮਹੀਨੇ ਮੇਰਾ 3 ਵਾਰੀ ਕੀਮੋਥੈਰੇਪੀ ਤੇ ਰੇਡੀਓਥੈਰੇਪੀ ਨਾਲ ਇਲਾਜ ਹੁੰਦਾ ਸੀਗਾ, ਲੁਧਿਆਣੇ 'ਚ ਹੋਇਆ। ਤੇ ਮੈਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕਦੇ ਨਹੀਂ ਗਿਆ, ਸਿਰਫ ਡਰਾਈਵਰ ਦੇ ਨਾਲ ਹੀ ਜਾਂਦਾ ਸੀ ਕਿ ਚੱਲ ਮਿੱਤਰਾ ਖਿੱਚ ਗੱਡੀ, ਕੋਈ ਗੱਲ ਨਹੀਂ।
ਜੀ ਜੀ।
ਤੇ ਦੂਸਰੀ ਵਾਰ ਕਹਿੰਦਾ ਕਿ ਫੇਰ ਹੋਈ ਸਰਜਰੀ, 7 ਦਿਨ ਹਸਪਤਾਲ 'ਚ ਰਿਹਾ, ਪਰ ਜਿਵੇਂ ਹੀ ਮਾੜਾ ਜਿਹਾ ਸਰੀਰ ਠੀਕ ਹੋਇਆ ਤਿਵੇਂ ਨਾਲ ਦੇ ਨਾਲ ਮਿਹਨਤ ਸ਼ੁਰੂ।
ਹੂੰ ਜੀ।